ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਮਿੱਤਰੋ, ਪਹੁੰਚੇ ਆ ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਤਾਂ ਬਾਈ ਹੁਣਾਂ ਦੇ ਬਹੁਤ ਸਾਰਿਆਂ ਦੇ ਵੀਰਾਂ ਦੇ ਮੈਸੇਜ ਆ ਰਹੇ ਸੀ ਕਿ ਮੈਕਸੀ tractor ਅਸੀਂ ਲੈਣਾ ਵਾ, ਮੈਕਸੀ tractor ਦੀ ਵੀਡੀਓ ਹੈਗੀ ਤਾਂ ਜ਼ਰੂਰ ਭੇਜੋ। ਤੇ ਬਹੁਤ ਵਧੀਆ ਕੋਕਾ ਪੀਸ ਲੈ ਕੇ ਆਏ ਤੁਹਾਡੇ ਵਾਸਤੇ, ਮੈਕਸੀ tractor 245। ਤਾਂ ਸਾਰੀ ਗੱਲਬਾਤ ਬਾਈ ਹੁਣਾਂ ਨਾਲ ਆਪਾਂ ਕਰਵਾਵਾਂਗੇ, ਕਿਹੜਾ ਮਾਡਲ ਆ, ਕਿੰਨੇ ਰੁਪਈਏ ਲੈਣੇ ਆ। ਟਾਇਰਾਂ ਦੀ ਗੱਲ ਕਰਾਂਗੇ, 50% ਟਾਇਰ ਹੈਗੇ ਆ, ਇੰਜਨ ਗੇਅਰ ਦਾ ਓਕੇ ਆ, ਛਤਰੀ ਛੁਤਰੀ ਲੱਗੀ ਆ। ਬਹੁਤ ਹੀ ਵਧੀਆ ਚੰਗੀ ਹਾਲਤ ਦੇ ਵਿੱਚ tractor ਹੈਗਾ। ਜ਼ਿਮੀਂਦਾਰ ਭਰਾ ਦਾ, ਕੋਈ ਸੇਲ ਪਰਚੇਜ ਦਾ ਕੰਮ ਨਹੀਂ। Tractor ਦੋ ਸੀ, ਵਾਹੀ ਦਾ ਕੰਮ ਸੀਗਾ, ਤਾਂ ਕਰਕੇ ਬਾਈ ਹੁਣੀ ਕਹਿੰਦੇ ਵੀ ਇੱਕ tractor ਆਪਾਂ ਜਿਹੜਾ ਸੇਲ ਕਰ ਦੇਣਾ। ਤਾਂ ਸਾਰੀ ਗੱਲਬਾਤ ਬਾਈ ਉਹਨਾਂ ਨੂੰ ਪੁੱਛ ਕੇ ਤੁਹਾਨੂੰ ਮੈਂ ਦੱਸਦਾ। ਤਾਂ ਆ ਵੇਟ ਵੂਟ ਅੱਗੇ ਲੱਗੇ ਆ, ਨੰਬਰ ਤੁਸੀਂ ਦੇਖ ਸਕਦੇ ਹੋ, ਪੰਜਾਬ ਦਾ ਨੰਬਰ ਆ PB03M 4399। 50% tyre ਆ। ਤਾਂ ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ ਜੀ, ਠੀਕ।
ਤੇ ਕਿਹੜਾ ਮਾਡਲ ਆ tractor ਜੀ ਇਹ?
2004 ਮਾਡਲ ਹੈ ਜੀ।
ਅੱਛਾ, 2004 ਮਾਡਲ ਆ ਹੈ। ਠੀਕ ਆ। ਆਪਣਾ ਘਰ ਦਾ tractor, ਤੁਹਾਡੇ ਨਾਂ ਹੀ ਆ tractor?
ਨਹੀਂ, ਆਪਣੇ ਨਾਂ ਨਹੀਂ।
ਅੱਛਾ।
ਆਪਾਂ ਤਾਂ ਹੁਣ ਲਿਆਂਦਾ ਸੀ ਸੀਜ਼ਨ ਲਾਉਣ ਵਾਸਤੇ ਬੇਲਰ ਦਾ।
ਠੀਕ ਆ, ਠੀਕ ਆ, ਠੀਕ ਆ।
ਵੀ ਉਹਦੇ ਰੈਕ ਤੇ ਲਾਇਆ ਸੀ, ਉਹ ਸੀਜ਼ਨ ਲਾ ਲਿਆ, ਹੁਣ ਵੇਚ ਦੇਣਾ।
ਅੱਛਾ ਅੱਛਾ। ਠੀਕ ਆ, ਠੀਕ ਆ। ਆ ਵੇਟ ਵੂਟ ਜਿਹੜੇ ਅੱਗੇ ਲੱਗੇ ਆ ਵੀ ਨਾਲ ਦੇ ਨੇ?
ਇਹ ਵੇਟ ਅਗਲੇ ਨਹੀਂ ਦੇਣੇ।
ਅੱਛਾ, ਅਗਲੇ ਵੇਟ ਨਹੀਂ ਦੇਣੇ ਨਾਲ?
ਅਗਲੇ ਨਹੀਂ ਦੇਣੇ, ਪਿਛਲੇ ਦੇ ਦੇਣੇ ਨਾਲ। ਇਹ ਕਿਸੇ ਦੇ ਵੇਟ ਆ।
ਅੱਛਾ ਅੱਛਾ, ਇਹ ਕਿਸੇ ਆ ਲੈ ਮਿੱਤਰੋ, ਆ ਅੱਗੇ ਜਿਹੜੇ ਵੇਟ ਲੱਗੇ ਆ, ਬਾਈ ਹੁਣੀ ਕਹਿੰਦੇ ਵੀ ਲਾਉਣੇ ਆ, ਇਹ ਕਿਸੇ ਦੇ ਆ ਤੇ ਉਹਨੂੰ ਵਾਪਸ ਕਰਨੇ ਆ, ਤੇ ਪਿੱਛੇ ਵੇਟ ਲੱਗੇ ਆ, ਇਹ ਤੁਹਾਨੂੰ ਮਿਲਣਗੇ ਨਾਲ। ਹੋਰ ਤਾਂ ਨਹੀਂ ਕੁਝ ਲਾਉਣਾ ਇਹਦਾ?
ਨਾ, ਹੋਰ ਕੁਛ ਨਹੀਂ।
ਹੋਰ ਕੁਝ ਨਹੀਂ, ਇਕੱਲੇ ਅਗਲੇ ਵੇਟ ਲਾਉਣੇ ਆ।
ਹਾਂਜੀ।
ਠੀਕ ਆ। ਤੇ ਕਿਹੜਾ ਮਾਡਲ tractor ਆ ਜੀ ਇਹ?
2004 ਮਾਡਲ ਹੈ ਜੀ।
ਅੱਛਾ, 2004 ਮਾਡਲ ਆ ਹੈ।
ਹਾਂਜੀ।
ਠੀਕ ਆ, ਠੀਕ ਆ। ਤੇ ਕਿੰਨੇ ਰੁਪਈਏ ਲੈਣੇ ਆ? ਲੈਣ ਦੇਣ ਵਾਲੀ ਗੱਲ ਕਰਿਓ, ਕਿੰਨੇ ਪੈਸੇ ਲੈਣੇ ਆ ਜੀ?
ਇਹਦਾ 2.5 ਲੱਖ ਰੁਪਏ ਲੈਣਾ ਜੀ।
2.5 ਲੱਖ ਰੁਪਈਆ ਲੈਣਾ।
ਹਾਂਜੀ।
ਠੀਕ ਆ। ਲੈ ਮਿੱਤਰੋ, 2.5 ਲੱਖ ਦੀ ਡਿਮਾਂਡ ਆ, ਫਿਰ ਮਾੜਾ ਮੋਟਾ ਮਾਣ ਤਾਨ ਤਾਂ ਕਰ ਦੋਗੇ ਮੌਕੇ ਤੇ?
ਕੋਈ ਨਾ, ਕਰ ਦਾਂਗਾ।
ਕਰ ਦੋਗੇ? ਲੈ ਵੀ ਦਰਸ਼ਕੋ, 2.5 ਲੱਖ ਰੁਪਈਆ ਬਾਈ ਹੁਣੀ ਡਿਮਾਂਡ ਕਰਦੇ ਆ ਤੇ ਮਾਣ ਤਾਨ ਜਿਹੜਾ ਮੌਕੇ ਤੇ ਤੁਹਾਡਾ ਹੋ ਜਾਊਗਾ। ਤੇ ਜੇ ਤੁਹਾਡੇ ਨਾਲ ਸੰਪਰਕ ਕਰਨਾ ਤਾਂ ਆਪਦਾ ਨਾਮ ਦੱਸ ਦਿਓ, ਨਾਮ ਕੀ ਆ?
ਗੁਰਸੇਵਕ ਸਿੰਘ ਹੈ।
ਗੁਰਸੇਵਕ ਸਿੰਘ ਹੈ। ਤੇ ਸੰਪਰਕ ਨੰਬਰ ਦੱਸ ਦਿਓ।
94631 08383।
94631 08383 ਹੈ। 94631 08383। ਮਿੱਤਰੋ, ਇਹ ਤੇ ਸੰਪਰਕ ਤਾਂ ਕੋਈ ਗੱਲ ਨਹੀਂ, ਤੁਸੀਂ ਸੰਪਰਕ ਕਰ ਲਿਓ ਬਾਈ ਜੀ ਹੁਣਾਂ ਨਾਲ। ਨੰਬਰ ਜਿਹੜਾ ਸਕਰੀਨ ਦੇ ਉੱਪਰ ਵੀ ਚੱਲੀ ਜਾਂਦਾ ਹੈ ਨਾ। ਤੇ ਜਿਹੜੇ ਸੱਜਣ ਨੂੰ ਭਾਵੇਂ ਸੇਲ ਕਰਨ ਵਾਸਤੇ, ਭਾਵੇਂ ਘਰ ਵਿੱਚ ਰੱਖਣ ਵਾਸਤੇ tractor ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਬਾਈ ਹੁਣਾਂ ਨਾਲ, ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ। ਤਾਂ ਵੀਡੀਓ ਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਧੰਨਵਾਦ ਸਾਰੇ ਸੱਜਣਾਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਿੱਛੋਂ ਵੀ ਦਿਖਾ ਦੇਣਾ tractor ਮੈਂ, ਆਹ ਦੇਖੋ, ਥੋੜ੍ਹਾ ਜਿਹਾ ਖੜਾ ਉਹ ਜੀ ਜਗ੍ਹਾ ਤੇ ਆ। ਲੈ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ।